ਹੈ, ਜਿਹਦੇ ਨਾਲ ਪਸ਼ੂ ਲੰਮਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ FPO ਇਹ ਮੇਲਾ ਲੱਗਿਆ ਹੋਇਆ ਹੈ, ਜਿੱਥੇ ਕਿ ਮੇਲਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਸਾਰੇ ਆਰਗੈਨਿਕ ਸਮਾਨ ਹੁੰਦਾ ਹੈ, ਜਿਹੜਾ ਕਿ ਬਿਨਾਂ ਰੇਹ ਤੇ ਦਵਾਈਆਂ ਸਪਰੇਅ ਤੋਂ ਤਿਆਰ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਵੀਰ ਜੀ ਨੇ ਜਿਹੜਾ ਕਿ ਰੇਹ ਖਾਦ ਤੋਂ ਬਿਨਾਂ, ਰੇਹ ਤੋਂ ਤੇ ਬਿਨਾਂ ਦਵਾਈ ਤੋਂ ਕੀਤਾ, ਜਿਹੜਾ ਕਿ ਆਪਣੀ ਰੂੜੀ ਵਾਲਾ ਖਾਦ ਹੁੰਦਾ, ਜਿਹਨੂੰ ਕਿ ਆਪਾਂ ਗੋਹਾ ਕਹਿੰਦੇ ਆ ਤੇ ਗੋਬਰ ਵੀ ਕਹਿੰਦੇ ਆ। ਦੇਖੋ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਣੇ ਘਰ ਦੀ ਲਾਲ ਮਿਰਚ ਹੁੰਦੀ ਹੈ, ਜਿਹੜੀ ਕਿ ਲਾਲ ਮਿਰਚ ਦੇਖੋ ਇਹਨਾਂ ਨੇ ਕਿੰਨੀ ਸੋਹਣੀ ਪੈਕਿੰਗ ਕੀਤੀ ਹੋਈ ਹੈ, ਕਿਉਂਕਿ ਆਪਾਂ ਆਪਣੇ ਸਮਾਨ ਨੂੰ ਐਵੇਂ ਮੋਡੀਫਾਈ ਕਰਕੇ ਐਵੇਂ ਆਪਾਂ ਸੇਲ ਕਰ ਸਕਦੇ ਹਾਂ। ਇਹ ਘਰ ਦਾ ਮਸਟਰਡ ਆਇਲ ਹੈ। ਤੇ ਇਹ ਦੇਖੋ ਜਿਹੜੇ ਆਪਣੇ ਚਣੇ ਹੁੰਦੇ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਬਿਨਾਂ ਰੇਹ ਤੇ ਦਵਾਈ ਤੋਂ ਤਿਆਰ ਹੁੰਦੀਆਂ, ਜਿਹੜੀ ਕਿ ਆਪਣਾ ਰੂੜੀ ਵਾਲਾ ਖਾਦ ਪਾ ਕੇ ਉਹ ਇਹ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ। ਇਹ ਦੇਖੋ ਮੂੰਗੀ ਦੀ ਦਾਲ ਹੋ ਗਈ, ਜਿਵੇਂ ਤੁਸੀਂ ਪੈਕਿੰਗ ਦੇਖ ਸਕਦੇ ਹੋ, ਕਿੰਨੀ ਸੋਹਣੀ ਪੈਕਿੰਗ ਕੀਤੀ ਹੋਈ ਹੈ ਇਹਨਾਂ ਨੇ। ਤੇ ਸ਼ਹਿਦ ਹੋ ਗਿਆ, ਜਿਹੜਾ ਕਿ ਆਪਣਾ ਆਪਾਂ ਸ਼ਹਿਦ ਯੂਜ਼ ਕਰਦੇ ਹਾਂ, ਇਹ ਵੀ ਆਰਗੈਨਿਕ ਤਰੀਕੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਤਿਆਰ ਕੀਤੀਆਂ ਹੋਈਆਂ। ਇਹ ਮੇਥੇ ਹੋ ਗਏ ਜੀ, ਜਿਹਨੂੰ ਆਪਾਂ ਮੇਥੇ ਕਹਿੰਦੇ ਆ। ਜਿਹੜੀਆਂ ਵੀ ਚੀਜ਼ਾਂ ਹੈ, ਜਿਵੇਂ ਹਲਦੀ ਹੋ ਗਈ, ਇਹ ਸਾਰੀਆਂ ਚੀਜ਼ਾਂ ਬਿਨਾਂ ਰੇਹ ਤੇ ਦਵਾਈ ਤੋਂ ਬਿਨਾਂ ਤਿਆਰ ਕੀਤੀਆਂ ਜਾਂਦੀਆਂ ਇਹ ਸਾਰੀਆਂ ਚੀਜ਼ਾਂ। ਇਹ ਦੇਖੋ, ਤੇ ਇਹ ਨਾ ਇੱਕ ਸੈਲਫ ਹੈਲਪ ਗਰੁੱਪ ਹੈ, ਜਿਹੜਾ ਕਿ ਪਿੰਡਾਂ ਦੇ ਵਿੱਚ ਗਰੁੱਪ ਬਣਦੇ ਆ, ਕਿਉਂਕਿ ਜਿਹੜੀਆਂ ਕਿ ਪਿੰਡਾਂ ਦੇ ਵਿੱਚ 10-10 ਲੇਡੀਜ਼ ਆਪਣਾ ਗਰੁੱਪ ਬਣਾ ਕੇ ਤਿਆਰ ਕਰਦੀਆਂ ਤੇ ਉਹ ਇਹ ਸਾਰਾ ਸਮਾਨ ਹੈ ਜਿਹੜਾ ਕਿ ਆਪਣੇ ਪਿੰਡਾਂ ਵਿੱਚ ਵੀਰ ਉਗਾਉਂਦੇ ਆ ਸਾਰੇ, ਜਿਵੇਂ ਕਿ ਬਿਨਾਂ ਰੇਹ ਸਪਰੇਅ ਤੋਂ ਜਿਹੜਾ ਕਿ ਇਹ ਸਮਾਨ ਤਿਆਰ ਕੀਤਾ ਜਾਂਦਾ ਹੈ। ਫਿਰ ਜਿਹੜੇ ਕਿ ਸੈਲਫ ਹੈਲਪ ਗਰੁੱਪ ਦੇ ਵਿੱਚ ਮੂਹਰੇ ਮੈਂਬਰ ਹੁੰਦੇ ਆ, ਜੋ ਵੀ ਕੋਈ ਹੋਇਆ, ਉਹ ਇੱਥੇ ਮੇਲਿਆਂ ਦੇ ਵਿੱਚ ਜਾ ਕੇ, ਜਿਵੇਂ ਕਿ ਐਗਜ਼ੀਬਿਸ਼ਨ ਲੱਗਦੀ ਹੈ, ਉੱਥੇ ਜਾ ਕੇ ਇਹ ਸੇਲ ਕਰਦੇ ਆ। ਜਿਵੇਂ ਕੁਛ ਵੀ ਆਪਾਂ ਤਿਆਰ ਕਰ ਸਕਦੇ ਹਾਂ। ਦੇਖੋ ਜਿਵੇਂ ਇਹ ਭੈਣ ਨੇ ਤਿਆਰ ਕੀਤਾ ਐਲੋਵੇਰਾ ਦਾ ਜੈਲ ਹੈ ਇਹ। ਹਾਂਜੀ, ਇਹ ਸਿਰਕੇ ਤਿਆਰ ਕੀਤੇ ਹੋਏ ਆ ਇਸ ਭੈਣ ਨੇ।
ਸਿਰਕੇ ਨੇ ਸਾਰੇ ਵਿਨੇਗਰ।
ਤੇ ਦੇਖੋ, ਹਾਂਜੀ,
ਇਹ ਗੰਨੇ ਦਾ ਜੀ।
ਇਹ ਗੰਨੇ ਦਾ ਤੇ ਐਲੋਵੇਰਾ ਦਾ ਹੈ।
ਇਹ ਹਲਦੀ ਦਾ ਜੀ।
ਇਹ ਹਲਦੀ ਦਾ ਹੈ। ਇਹ ਸਾਰੇ ਇਹਨਾਂ ਨੇ ਸਿਰਕੇ ਤਿਆਰ ਕੀਤੇ ਹੋਏ ਆ ਜੀ। ਤੇ ਇੱਕ ਭੈਣ ਨੇ ਇੱਕ ਇੱਥੇ ਬਹੁਤ ਸੋਹਣੀ ਚੀਜ਼ ਹੋਰ ਤਿਆਰ ਕੀਤੀ ਹੋਈ, ਜਿਹੜੀ ਕਿ ਇਹਨਾਂ ਦੀ ਗੁੱਡੀਆਂ ਨੇ ਤਿਆਰ ਕੀਤੀ ਹੈ। ਇਹ ਕਿਹਨੇ ਤਿਆਰ ਕੀਤੀ ਹੈ ਜੀ?
ਇਹ ਮੇਰੀ ਬੇਟੀ ਨੇ ਤਿਆਰ ਕਰੀ ਹੈ।
ਤੁਸੀਂ ਦੇਖੋ ਇਹ ਕਿੰਨੇ ਸੋਹਣੇ ਇਹ, ਜਿਵੇਂ ਕਿ ਆਪਾਂ ਨੂੰ ਆਰਤੀ ਵਗੈਰਾ ਕਰਨੀ ਹੁੰਦੀ ਹੈ, ਜਨਮ ਅਸ਼ਟਮੀ ਹੋ ਗਈ, ਜਿਵੇਂ ਰਕਸ਼ਾ ਬੰਧਨ ਹੋ ਗਿਆ ਤੇ ਦੁਸਹਿਰਾ ਹੋ ਗਿਆ, ਜਿਵੇਂ ਉਹਦੇ ਉੱਤੇ ਆਪਾਂ ਆਪਣੇ ਭਰਾ ਦੇ ਜੌਂ ਵਗੈਰਾ ਟੰਗਦੇ ਹਾਂ ਤੇ ਰਕਸ਼ਾ ਬੰਧਨ ਤੇ ਉਹ ਕਰਦੇ। ਤੇ ਦੇਖੋ ਕਿੰਨੀ ਸੋਹਣੀ ਸਜਾਵਟ ਨਾਲ ਇਹਨਾਂ ਨੇ ਤਿਆਰ ਕੀਤੇ ਹੋਏ ਆ ਇਹ ਸਾਰੇ। ਇਹ ਦੇਖੋ ਜੀ, ਜਿਵੇਂ ਦੇਖੋ ਚੌਲ ਨਾਲ ਪਾ ਕੇ ਤੇ ਵਿੱਚ ਹਲਦੀ ਚੌਲ ਪਾ ਕੇ ਸਾਰਾ ਕੁਝ ਕਰਕੇ ਇਹ ਕਿੰਨੀ ਸੋਹਣੀ ਪਲੇਟ ਤਿਆਰ ਕੀਤੀ ਹੋਈ ਹੈ। ਤੁਸੀਂ ਦੇਖੋ ਜੀ, ਜਿਵੇਂ ਜਿਹੜੀਆਂ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼ ਬਾਰੇ ਮੈਂ ਗੱਲ ਕਰ ਰਹੀ ਹਾਂ, ਉਹ ਇਹ ਕੁਝ ਵੀ ਕਰ ਸਕਦੀਆਂ। ਜਿਵੇਂ ਦੇਖੋ ਅਚਾਰ ਦਾ ਡੱਬਾ ਹੋ ਗਿਆ, ਆਪਾਂ ਘਰੇ ਅਚਾਰ ਪਾ ਕੇ, ਕਿਸੇ ਵੀ ਚੀਜ਼ ਦਾ ਅਚਾਰ ਪਾ ਕੇ ਆਪਾਂ ਜਿਵੇਂ ਮਿਰਚਾਂ ਦਾ ਹੋ ਗਿਆ, ਅੰਬ ਦਾ ਹੋ ਗਿਆ ਜਾਂ ਫਿਰ ਚਟਣੀ ਹੋ ਗਈ, ਨਿੰਬੂ ਹੋ ਗਈ, ਕੋਈ ਵੀ ਅਚਾਰ ਪਾ ਕੇ ਆਪਾਂ ਆਪਣੇ ਘਰੇ ਤਿਆਰ ਕਰਕੇ ਆਪਾਂ ਸਾਰੇ, ਇਹ ਦੇਖੋ ਤੁਸੀਂ ਦੇਖ ਸਕਦੇ ਹੋ ਦਾਲ ਬੜੀਆਂ ਵੀ ਬਣਾ ਸਕਦੇ, ਜਿਹੜੀ ਮਾਹਾਂ ਦੀ ਦਾਲ ਦੀ ਬੜੀਆਂ।
ਇਹ ਦਾਲ ਬੜੀਆਂ ਨੇ ਜੀ, ਜੋ ਆਪਾਂ ਮਾਹਾਂ ਦੀ ਦਾਲ ਤੋਂ
ਇਹ ਉਹ ਭੈਣਾਂ ਨੇ ਜਿਹੜੀਆਂ ਕਿ ਸੈਲਫ ਹੈਲਪ ਗਰੁੱਪ ਵਿੱਚ ਜੁੜੀਆਂ ਹੋਈਆਂ ਤੇ ਇਹਨਾਂ ਨੂੰ ਮੇਲਿਆਂ ਦੇ ਵਿੱਚ ਸਟਾਲ ਲਗਾਉਣ ਨੂੰ ਮਿਲਦੀ ਹੈ। ਮੇਰੀ ਸਾਰੇ ਜਿਹੜੀਆਂ ਜਿੱਥੇ ਜਿੱਥੇ ਵੀ ਇਹ ਸੈਲਫ ਹੈਲਪ ਗਰੁੱਪ ਚੱਲਦਾ, ਮੈਂ ਭੈਣਾਂ ਨੂੰ ਇਹ ਜ਼ਰੂਰ ਕਹਿੰਦੀ ਹਾਂ ਕਿ ਇਹ ਸੈਲਫ ਹੈਲਪ ਗਰੁੱਪ ਨਾਲ ਜ਼ਰੂਰ ਜੁੜਨ।
ਸਾਬਣਾਂ ਨੇ ਜੀ ਆਪਣੇ ਕੋਲੇ ਜੋ ਮਤਲਬ ਦੇਸੀ ਘੀ।
ਤੁਸੀਂ ਦੇਖੋ ਇਹ ਸਾਬਣਾਂ ਤਿਆਰ ਕੀਤੀਆਂ ਹੋਈਆਂ। ਇਹ ਤੁਹਾਡਾ ਸੈਲਫ ਹੈਲਪ ਗਰੁੱਪ ਹੈ ਜੀ?
ਹਾਂਜੀ, ਸਾਡਾ ਸੈਲਫ ਹੈਲਪ ਗਰੁੱਪ।
ਤੇ ਕਿੰਨੀ ਲੇਡੀਜ਼ ਦਾ ਗਰੁੱਪ ਹੈ ਇਹ?
10 ਲੇਡੀਜ਼ ਦਾ ਜੀ।
10 ਲੇਡੀਜ਼ ਦਾ।
ਹਾਂਜੀ।
ਤੇ ਮੇਲੇ ਦੇ ਵਿੱਚ 10 ਲੇਡੀਜ਼ ਆਉਂਦੀਆਂ?
ਨਹੀਂ ਜੀ, ਅਸੀਂ ਜਿੰਨੇ ਕੁ ਵੀ ਮਤਲਬ ਮੈਂ ਪ੍ਰੋਡਕਟ ਤਿਆਰ ਕਰਦੀ ਹਾਂ, ਮੈਂ ਸੇਲ ਕਰਦੀ ਹਾਂ, ਉਹ ਮੇਰੀ ਘਰੇ ਹੈਲਪ ਕਰ ਦਿੰਦੀਆਂ ਨੇ।
ਅੱਛਾ, ਮਤਲਬ ਕਿ ਸਾਰੀਆਂ ਜਣੀਆਂ ਲੱਗ ਕੇ ਤੁਹਾਡੇ ਨਾਲ ਹੈਲਪ ਕਰਵਾ ਦਿੰਦੀਆਂ। ਇਹ ਸਾਰੇ ਸੈਲਫ ਹੈਲਪ ਗਰੁੱਪ ਵਾਲੇ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਇਹਨਾਂ ਨੇ ਸਾਰੀ ਪੈਕਿੰਗ ਕੀਤੀ ਹੈ। ਦੇਖੋ ਇਹ ਭੈਣਾਂ ਨੇ ਅਚਾਰ ਬਣਾਇਆ ਹੋਇਆ ਘਰੇ ਤੇ ਇਹਦੀ ਪੈਕਿੰਗ ਐਵੇਂ ਹੋ ਜਾਂਦੀ ਹੈ ਜੀ। ਇਹ ਸਾਰੇ ਮੇਰੇ ਵੀਰ ਹੈ ਜਿਹੜੇ ਕਿ ਸੈਲਫ ਹੈਲਪ ਗਰੁੱਪ ਵਾਲੇ ਆ, ਜਿਨ੍ਹਾਂ ਨੇ ਕਿ ਆਪਣੀਆਂ ਸਟਾਲਾਂ ਇੱਥੇ ਲਗਾਈਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਸਾਰਾ ਇਹ ਆਰਗੈਨਿਕ ਸਮਾਨ ਹੈ। ਤੇ ਸਾਬਣਾਂ ਵੀ ਦੇਖੋ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਆਪਾਂ ਨੂੰ ਸਕਿਨ ਵਾਸਤੇ ਬਹੁਤ ਅੱਛੀਆਂ ਹੁੰਦੀਆਂ ਤੇ ਇਹਨਾਂ ਨੇ ਬਿਲਕੁਲ 100% ਸ਼ੋਰ ਨਾਲ ਘਰੇ ਤਿਆਰ ਕੀਤੀਆਂ ਹੋਈਆਂ ਸਾਰੀ ਸਾਬਣਾਂ ਵੀ। ਇਹ ਦੇਖੋ ਇਹ ਬਿਨਾਂ ਰੇਹ ਦਵਾਈ ਤੋਂ ਜਿਵੇਂ ਕਿ ਪੌਦੇ ਹੋ ਗਏ ਜਿਹੜੇ ਸਾਰੇ ਕੀ ਫਲਾਵਰਾਂ ਦੇ ਤੇ ਉਹਦੇ ਕਿਸਕੀ ਹੈ ਨਹੀਂ ਉਹ। ਅੱਛਾ, ਇਹ ਕੀ ਆ? ਇਹ ਤੁਸੀਂ ਦੇਖੋ ਬਿਨਾਂ ਰੇਹ ਦਵਾ ਖਾਦ ਤੋਂ ਜਿਹੜਾ ਕਿ ਸਪਰੇਅ ਤੋਂ ਇਹ ਰੂੜੀ ਵਾਲੇ ਖਾਦ ਨਾਲ ਤਿਆਰ ਕੀਤੀਆਂ ਹੋਈਆਂ ਸਬਜ਼ੀਆਂ ਸਾਰੇ। ਤੁਸੀਂ ਦੇਖ ਸਕਦੇ ਹੋ, ਦੇਖ ਸਾਰੇ ਚੀਜ਼ਾਂ ਦੇ ਵਿੱਚ ਜਿਵੇਂ ਰੂੜੀ ਵਾਲਾ ਖਾਦ ਹੈ ਇਹ, ਜਿਹੜਾ ਕਿ ਨਾਰੀਅਲ ਦਾ ਬੁਰਾਦਾ ਹੁੰਦਾ ਉਹ ਪਾਇਆ ਹੋਇਆ ਇਹ ਸਾਰਾ, ਤੇ ਰੂੜੀ ਵਾਲਾ ਖਾਦ ਹੈ। ਤੇ ਦੇਖੋ ਇਹ ਸਾਰੀ ਜਿਵੇਂ ਅਚਾਰ ਦੀ ਪੈਕਿੰਗ ਕੀਤੀ ਹੋਈ ਹੈ ਇਹ ਦੇਖੋ ਇਹਨਾਂ ਨੇ। ਆ ਕੀ ਹੈ, ਮੁਰੱਬਾ ਹੀ? ਮੂਲ ਅਨਾਜ ਕਿਆ ਹੁਆ ਹੈ? ਨਿਰੋਗੀ ਜੀਵਨ। ਇਹ ਦੇਖੋ ਇਹ ਸਾਰਾ ਸਮਾਨ ਹੈ ਜਿਹੜਾ ਕਿ ਆਰਗੈਨਿਕ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ।
ਮਿਲ।